ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇਹ ਕਵਿਤਾ Veer Di Yaad Rakhi Special ਕਵਿਤਾ ਹੈ। ਇਹ ਕਵਿਤਾ ਮੈਂ ਆਪਣੇ ਵੀਰ ਲਈ ਲਿਖੀ ਹੈ, ਪਰ ਇਹ ਸਿਰਫ ਮੇਰੀ ਇਕੱਲੀ ਦੇ ਜਜ਼ਬਾਤ ਨਹੀਂ। ਕਈ ਭੈਣਾਂ ਨੇ ਵੀਰ ਨਜ਼ਦੀਕ ਹੋਣ ਦੇ ਬਾਵਜੂਦ ਦਿਲ ਦੀ ਦੂਰੀ ਮਹਿਸੂਸ ਕੀਤੀ ਹੋਣੀ ਹੈ। ਕਈ ਵਾਰ ਰਿਸ਼ਤੇ ਤੋੜੇ ਨਹੀਂ ਜਾਂਦੇ, ਉਹ ਰੁਕ ਜਾਂਦੇ ਹਨ, ਚੁੱਪ ਹੋ ਜਾਂਦੇ ਹਨ। ਇਹ ਕਵਿਤਾ ਉਸ ਚੁੱਪ ਨੂੰ ਦਰਸਾਉਂਦੀ ਹੈ। ਕੁਝ ਖਾਲੀ ਜਿਹਾ ਲੱਗਦਾ ਅੰਦਰ ਤੇ ਕੁਝ ਭਰਿਆ ਭਰਿਆ ਵੀ। ਵੀਰਿਆ, ਤੂੰ ਕਿੰਨੀ ਛੇਤੀ ਭੁੱਲ ਗਿਆ ਸਾਡੇ ਬਚਪਨ ਦਾ ਸਾਥ। ਵੀਰੇ, ਤੂੰ ਮੇਰੇ ਘਨੇੜੇ ਚੜ੍ਹ ਜਾਂਦਾ ਸੀ ਬਚਪਨ ਦੀਆਂ ਖੇਡਾਂ ਦੀ ਖੁਸ਼ਬੂ ਲੈ ਕੇ। ਕਦੋਂ ਉੱਤਰ ਕੇ ਦਿਲ ਦੀ ਉਦਾਸੀ ਬਣ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ। ਪਾਪਾ ਦੀ ਡਾਂਟ ਤੋਂ ਇੱਕ ਦੂਜੇ ਨੂੰ ਬਚਾਉਂਦੇ ਅਸੀਂ ਸਮੇਂ ਦੇ ਵਾਹ ਵਰੋਲਿਆਂ ਵਿੱਚ ਖੋ ਗਏ ਤੇ ਇਹ ਸਭ ਕਦੋਂ ਹੋਇਆ, ਮੈਨੂੰ ਅੱਜ ਤੱਕ ਪਤਾ ਨਹੀਂ ਲੱਗਿਆ। ਵੀਰਿਆ, ਸ਼ਾਇਦ ਤੇਰੇ ਲਈ ਮੇਰੀ ਭੇਜੀ Rakri ਸਿਰਫ ਇੱਕ ਧਾਗਾ ਸੀ, ਪਰ ਮੇਰੇ ਲਈ ਤਾਂ ਇਹ ਸਾਡੀ ਦੋਸਤੀ ਦੀ ਤੰਦ ਸੀ, ਜਿਸ ਨੂੰ ਤੂੰ ਇੱਕ ਝਟਕੇ ਨਾਲ ਤੋੜ ਦਿੱਤਾ, ਇਹ ਕਹਿ ਕੇ ਮੈਂ ਇਹਨਾਂ ਰਿਵਾਜ਼ਾਂ ਨੂੰ ਨਹੀਂ ਮੰਨਦਾ। ਮੈਂ ਚੁੱਪ ਕਰ ਗਈ, ਸਬਰ ਕਰ ਲਿਆ, ਪਰ ਫਿਰ ਤੂੰ ਮੇਰੇ ਤੋਂ ਹੀ ਦੂਰ ਹੋ ਗਿਆ। ਮੈਂ ਵੀ ਤੇਰੇ ਲਈ ਸਿਰਫ ਇੱਕ ਰਿਵਾਜ਼ ਬਣ ਕੇ ਰਹਿ ਗਈ। ਹਰ Rakri ਤੇ ਸ਼ਾਇਦ ਤੈਨੂੰ ਮੇਰੀ ਯਾਦ ਨਾ ਆਉਂਦੀ ਹੋਵੇ, ਪਰ ਮੇਰੀਆਂ ਅੱਖਾਂ ਨਮ ਰਹਿੰਦੀਆਂ ਨੇ। ਦਿਲ ਬੇਚੈਨ ਹੋ ਜਾਂਦਾ ਹੈ, ਕਿਉਂਕਿ ਕੁਝ ਲੋਕ ਰਿਸ਼ਤਿਆਂ ਦੇ ਗਰੀਬ ਹੁੰਦੇ ਨੇ ਤੇ ਮੈਂ ਉਹ ਗਰੀਬੀ ਹਮੇਸ਼ਾ ਝੱਲੀ ਹੈ। ਵੀਰਿਆ, ਤੈਨੂੰ Rakri ਤੇ ਨਹੀਂ, ਹਰ ਪਲ ਯਾਦ ਕਰਦੀ ਹਾਂ। ਸ਼ਾਇਦ ਕਿਸੇ ਦਿਨ ਤੂੰ ਫੋਨ ਕਰਕੇ ਪੁੱਛੇਂ, ਭੈਣ ਤੂੰ ਕਿਵੇਂ ਐ, ਮਿਲਣ ਨੂੰ ਜੀ ਕਰਦਾ। ਧੰਨਵਾਦ। ਜੇਕਰ ਤੁਸੀਂ ਵੀ ਕਿਸੇ ਰਿਸ਼ਤੇ ਦੀ ਖਾਮੋਸ਼ੀ ਵਿੱਚ ਵੱਡਾ ਸੱਚ ਲੱਭਦੇ ਹੋ, ਜੇਕਰ Rakri ਤੇ ਕਿਸੇ ਦੀ ਉਡੀਕ ਕਰਦੇ ਹੋ, ਤਾਂ ਇਹ ਕਵਿਤਾ ਤੁਹਾਡੀ ਵੀ ਹੋ ਸਕਦੀ ਹੈ। ਕਦੇ-ਕਦੇ ਇੱਕ ਛੋਟਾ ਜਿਹਾ ਸੰਦੇਸ਼, ਇੱਕ ਫੋਨ ਕਾਲ, ਇੱਕ Rakri ਦਾ ਧਾਗਾ ਟੁੱਟੇ ਰਿਸ਼ਤਿਆਂ ਨੂੰ ਜੋੜ ਸਕਦਾ ਹੈ। ਸਦਾ ਵਸਦੇ ਰਹੋ, ਹੱਸਦੇ ਰਹੋ। ਬਾਏ।